ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਵੇਲੇ ਤੇ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਨੂੰ ਐਸਐਸਪੀ ਆਈਪੀਐਸ ਮਹਿਤਾਬ ਸਿੰਘ ਵਿਰਕ ਉਹਨਾਂ ਦੀ ਅਗਵਾਈ ਹੇਠ ਇੱਕ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਵੱਲੋਂ ਛੇ ਕਿਲੋ ਤੇ ਸੌ ਗ੍ਰਾਮ ਅਫੀਮ ਦੀ ਜਿਹੜੀ ਖੇਪ ਹੈ ਉਹ ਬਰਾਮਦ ਕੀਤੀ ਗਈ ਹੈ ਅਤੇ ਨਾਲ ਦੀ ਨਾਲ ਦੋ ਦੋਸ਼ੀਆਂ ਨੂੰ ਫੜਿਆ ਗਿਆ। ਦੱਸ ਦਈਏ, ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਅਗਰ ਉਸ ਦੇ ਆਧਾਰ ਤੇ ਗੱਲ ਕਰੀਏ ਤਾਂ ਸਜਾਵਲਪੁਰ, ਕਿਸ਼ਨਪੁਰ ਤੋਂ ਸਜਾਵਲਪੁਰ ਵੱਲ ਨੂੰ ਜਿਹੜੀ ਸੜਕ ਜਾਂਦੀ ਹੈ, ਉਸ ਪਾਸਿਓਂ ਦੋ ਨੌਜਵਾਨ ਪਲੈਟੀਨਾ ਮੋਟਰਸਾਈਕਲ ਤੇ, ਜਿਸ ਦਾ ਨਾਮ ਪੀਬੀ ਬੱਤੀ ਜੇ ਛਿਆਲੀ ਛਪੰਜਾ ਸੀ, ਆ ਰਹੇ ਸਨ। ਪੁਲਿਸ ਨੂੰ ਸ਼ੱਕ ਪੈਂਦਾ, ਪੁਲਿਸ ਉਹਨਾਂ ਦੋ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ ਔਰ ਉਹਨਾਂ ਕੋਲੋਂ ਛੇ ਕਿਲੋ ਸੌ ਗ੍ਰਾਮ ਜਿਹੜੀ ਅਫੀਮ ਹੈ ਉਹ ਫੜੀ ਗਈ ਹੈ। ਹਾਲਾਂਕਿ ਬਹੁਤ ਸਾਰੇ ਲੋਕ ਹੁਣ ਇਹ ਵੀ ਸਵਾਲ ਕਰਨਗੇ ਕਿ ਇਸ ਅਫੀਮ ਦੀ ਮਾਰਕੀਟ ਵਿੱਚ ਕੀ ਕੀਮਤ ਹੈ, ਪਰ ਅਸੀਂ ਇਸ ਗੱਲ ਨੂੰ ਗਲੋਰੀਫਾਈ ਨਹੀਂ ਕਰਨਾ ਚਾਹੁੰਦੇ ਕਿਉਂਕਿ ਨਸ਼ਾ ਮਾੜਾ ਹੈ, ਕਿਉਂਕਿ ਪੀਬੀ ਬੱਤੀ Nawanshahr ਦੀ ਟੀਮ ਨਸ਼ਿਆਂ ਦੇ ਖਿਲਾਫ ਹੈ, ਤਾਂ ਅਸੀਂ ਇਸ ਦੀ ਕੀਮਤ ਨਹੀਂ ਦੱਸ ਰਹੇ। ਪਰ ਵੱਡੀ ਗੱਲ ਇਹ ਹੈ ਕਿ ਜਿਹੜੇ ਦੋ ਨੌਜਵਾਨ ਫੜੇ ਗਏ, ਉਹਨਾਂ ਵਿੱਚੋਂ ਇੱਕ ਬਲਾਚੌਰ ਏਰੀਆ ਦਾ ਦੱਸਿਆ ਜਾ ਰਿਹਾ ਤੇ ਦੂਜਾ ਸਜਾਵਲਪੁਰ ਪਿੰਡ ਦਾ ਦੱਸਿਆ ਜਾ ਰਿਹਾ। ਤਾਂ ਵੱਡੇ ਸਵਾਲ ਇਹੀ ਨੇ ਕਿ ਜਿਹੜਾ ਪਲੈਟੀਨਾ ਮੋਟਰਸਾਈਕਲ ਪੁਲਿਸ ਨੇ ਬਰਾਮਦ ਕੀਤਾ, ਜਿੱਤੇ ਦੋ ਇਹ ਨਸ਼ਾ ਤਸਕਰ ਸਵਾਰ ਸਨ, ਆਰੋਪੀ ਸਵਾਰ ਸਨ, ਕੀ ਮੋਟਰਸਾਈਕਲ ਇਹਨਾਂ ਦਾ ਆਪਣਾ ਹੈ ਜਾਂ ਇਹਨਾਂ ਨੇ ਮੋਟਰਸਾਈਕਲ ਕਿਤੋਂ ਚੋਰੀ ਕੀਤਾ ਹੋਇਆ ਸੀ? ਦੂਜਾ ਸਵਾਲ ਇਹੀ ਹੈ, ਕਿਉਂਕਿ ਉਹ ਆ ਵੀ ਸਜਾਵਲਪੁਰ ਵਾਲੇ ਪਾਸੇ ਤੋਂ ਰਹੇ ਸੀ, ਜਦ ਪੁਲਿਸ ਪਾਰਟੀ ਜਿਹੜੀ ਹੈ ਉਹ ਗਸ਼ਤ ਤੇ ਸੀਗੀ, ਪੁਲਿਸ ਪਾਰਟੀ ਚੈਕਿੰਗ ਤੇ ਸੀਗੀ, ਤਾਂ ਕੀ ਆਪਣੇ ਘਰੋਂ ਨੌਜਵਾਨ ਜੋ ਕਿ ਸਜਾਵਲਪੁਰ ਦਾ ਹੈ, ਆਪਣੇ ਘਰੋਂ ਹੀ ਜਿਹੜੀ ਹੈ ਛੇ ਕਿਲੋ ਸੌ ਗ੍ਰਾਮ ਅਫੀਮ ਲੈ ਕੇ ਆ ਰਿਹਾ ਸੀ? ਕੀ ਇਹ ਮੋਹਰੇ ਉਹਨਾਂ ਨੇ ਪਰਚੂਨ 'ਚ ਵੇਚਣੀ ਸੀਗੀ ਜਾਂ ਮੋਹਰੇ ਕਿਤੇ ਡਿਲੀਵਰੀ ਜੇ ਜਾਣੀ ਸੀ ਐਡੀ ਵੱਡੀ ਖੇਪ ਦੀ? ਕੀ ਇਹ ਪਹਿਲੀ ਕੰਸਾਈਨਮੈਂਟ ਸੀ ਜਾਂ ਇਸ ਤੋਂ ਪਹਿਲਾਂ ਇਹ ਨੌਜਵਾਨ ਹੋਰ ਵੀ ਕੰਸਾਈਨਮੈਂਟਾਂ ਦੇ ਚੁੱਕੇ ਆ, ਔਰ ਕੀ ਇਹਨਾਂ ਤੇ ਪਹਿਲਾਂ ਕੋਈ ਪਰਚੇ ਹੈਗੇ ਆ ਕਿ ਨਹੀਂ? ਇਹ ਤਮਾਮ ਸਵਾਲ ਅਸੀਂ ਜਿਹੜੇ ਲੈਣ ਦੀ ਕੋਸ਼ਿਸ਼ ਕਰਾਂਗੇ ਔਰ ਚੰਦ ਹੀ ਸੈਕਿੰਡਾਂ ਦੇ ਅੰਦਰ ਮਾਣਯੋਗ SSP ਆਈਪੀਐਸ ਡਾਕਟਰ ਮਹਿਤਾਬ ਸਿੰਘ ਵਿਰਕ ਪਹੁੰਚ ਰਿਹਾ ਔਰ ਇਸੇ ਹੀ ਹਾਲ ਦੇ ਅੰਦਰ ਉਹ ਮੀਡੀਆ ਨੂੰ ਸੰਬੋਧਨ ਕਰਨਗੇ, ਤਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਹੁਣ ਉੱਥੋਂ ਦਿਖਾਉਂਦੇ ਹਾਂ।
ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਐਸ ਬੀ ਐਸ ਨਗਰ ਨੂੰ ਕੱਲ੍ਹ ਇੱਕ ਭਾਰੀ ਕਾਮਯਾਬੀ ਪ੍ਰਾਪਤ ਹੋਈ ਹੈ। ਜਦੋਂ ਸਾਡੀ ਸੀ ਆਈ ਏ ਦੀ ਟੀਮ ਦੇ ਵਿੱਚ ਐਸ ਆਈ ਸੁਰਿੰਦਰ ਸਿੰਘ ਪਿੰਡ ਸਜਾਵਲ ਦੇ ਸਜਾਵਲਪੁਰ ਦੇ ਕੋਲ ਗਸ਼ਤ ਕਰ ਰਹੇ ਸੀਗੇ, ਉੱਥੋਂ ਉਹਨਾਂ ਨੂੰ ਇੱਕ ਦੋ ਅਣਪਛਾਤੇ ਨੌਜਵਾਨ ਆਉਂਦੇ ਦਿਖਾਈ ਦਿੱਤੇ। ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਮੋਟਰਸਾਈਕਲ ਸਿੱਟ ਕੇ ਭੱਜਣ ਲੱਗੇ। ਉਹਨਾਂ ਨੂੰ ਉੱਥੇ ਕਾਬੂ ਕੀਤਾ ਅਤੇ ਉੱਥੇ ਸਾਡੇ ਡੀ ਐਸ ਪੀ ਡੀ ਪ੍ਰੇਮ ਕੁਮਾਰ ਜੀ ਨੂੰ ਮੌਕੇ 'ਤੇ ਬੁਲਾਇਆ ਗਿਆ ਅਤੇ ਜਦੋਂ ਉਹਨਾਂ ਦੀ ਚੈਕਿੰਗ ਕੀਤੀ ਗਈ, ਉਹਨਾਂ ਦੇ ਕੋਲੋਂ ਛੇ ਸੌ ਦਸ ਗ੍ਰਾਮ ਜਿਹੜੀ ਅਫੀਮ ਹੈ ਉਹ ਬਰਾਮਦ ਹੋਈ ਹੈ। ਇਹਦੇ ਵਿੱਚ ਅਸੀਂ ਦੋ ਜਿਹੜੇ ਅਕਿਊਜ਼ ਅਰੈਸਟ ਕੀਤੇ ਹੈ।
ਇੱਕ ਲਵਦੀਪ ਸਿੰਘ ਉਮਰ ਚੌਵੀ ਸਾਲ ਤੇ ਆਕਾਸ਼ਦੀਪ ਸਿੰਘ ਗਿੱਲ। ਇਹਦੇ ਵਿੱਚ ਸਦਰ Nawanshahr ਦੇ ਵਿੱਚ ਅਠਾਰਾਂ ਨੰਬਰ ਮੁਕੱਦਮਾ under N D P S act ਦਰਜ ਕੀਤਾ ਗਿਆ।
ਕਿੱਥੇ ਦੇ ਰਹਿਣ ਵਾਲੇ ਆ ਜੀ?
ਇਹ ਦੋਵੇਂ Nawanshahr ਦੇ ਰਹਿਣ ਵਾਲੇ ਹੈ। ਜਿਹੜਾ ਲਵਦੀਪ ਹੈ, ਉਹ ਜੈਨਪੁਰ ਬਲਾਚੌਰ ਦਾ ਰਹਿਣ ਵਾਲਾ ਹੈ ਤੇ ਆਕਾਸ਼ਦੀਪ ਜਿਹੜਾ ਹੈਗਾ, ਉਹ ਸਜਾਵਲਪੁਰ ਪਿੰਡ ਦਾ ਹੀ ਰਹਿਣ ਵਾਲਾ ਹੈਗਾ।
ਇਹ ਫਸਟ ਟਾਈਮ ਕੰਮ ਕਰ ਰਹੇ ਸਰ, ਪਹਿਲੇ ਵੀ ਕੰਮ ਕੀਤਾ?
ਇਹਨਾਂ ਦਾ ਅਸੀਂ ਰਿਕਾਰਡ ਜੋ ਹੁਣ ਤੱਕ ਚੈੱਕ ਕੀਤਾ, ਇਹਨਾਂ ਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈਗਾ, ਬਟ ਅਸੀਂ ਫਿਰ ਵੀ ਇਹ ਇਸ ਚੀਜ਼ ਨੂੰ ਚੈੱਕ ਕਰਾਂਗੇ ਕਿ ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਆ।
ਇਹ ਓਪੀਅਮ ਕਿੱਥੋਂ ਲੈ ਕੇ ਆਏ ਸਰ?
ਇਹਦੇ ਵਿੱਚ ਸਾਨੂੰ ਜਿੱਥੋਂ ਇਹ ਲੈ ਕੇ ਆਏ ਹੈ, ਉਹ ਵੀ ਬੰਦੇ ਆਇਡੈਂਟੀਫਾਈਡ ਹੈ। ਅਸੀਂ ਉਹ ਬੈਕਵਰਡ ਲਿੰਕ ਕਰ ਰਹੇ ਹਾਂ। ਕੁਝ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਅਸੀਂ ਅਜੇ ਰਿਵੀਲ ਨਹੀਂ ਕਰ ਸਕਦੇ।
ਕਿਤਨਾ ਇਨਵੈਸਟਮੈਂਟ ਕੀਤਾ ਓਪੀਅਮ ਨਾਲ ਵਾਸਤੇ? ਕਿਤਨਾ ਪੈਸੇ, ਕਿੰਨੇ ਪੈਸੇ ਖਰੀਦ ਕੇ ਲੈ ਕੇ ਆਏ ਸੀ?
ਕਿ ਇਹ ਇਹਨਾਂ ਦਾ ਕੋਈ ਜਾਣਕਾਰ ਸੀਗਾ, ਹਜੇ ਇਹਨਾਂ ਨੇ ਪੇਮੈਂਟ ਕੀਤੀ ਨਹੀਂ ਹੈਗੀ, ਉਹ ਇਹਨਾਂ ਨੂੰ ਫੜਾ ਗਿਆ ਸੀ। ਬਾਕੀ ਜੋ ਹੈ, ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕਰਾਂਗੇ।
ਕਿਤਨੀ ਗੱਲਬਾਤ ਹੋਈ ਇਹਨਾਂ ਆਪਸ ਵਿੱਚ?
ਇਹ ਜਿਹੜਾ ਜਿਹੜਾ ਜਿਹੜੇ ਅੱਗੇ ਕਿਸੇ ਨਾਲ ਗੱਲਬਾਤ ਹੋਈ ਹੈ, ਉਹ ਇਹੀ ਗੱਲ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਕਿੱਥੋਂ ਦਾ ਰਹਿਣ ਵਾਲਾ, ਸਾਰਾ ਅਸੀਂ ਉਹ ਤੁਹਾਨੂੰ ਦੁਬਾਰਾ ਬਰੀਫ ਕਰ ਦਾਂਗੇ।
ਇਹ ਦੇਣਾ ਕਿਸ ਨੂੰ ਸਰ, ਕੋਈ ਪਤਾ ਲੱਗੇ?
ਇਹ ਇਹਨਾਂ ਦੇ ਕਹਿਣ ਮੁਤਾਬਕ ਕਿ ਜੇ ਇਹ ਇੱਥੇ ਲੋਕਲ ਹੀ ਦੇਣਾ ਸੀਗਾ, ਬਟ ਕਿਸੇ ਦਾ ਨਾਮ ਹਜੇ ਤੱਕ ਸਾਹਮਣੇ ਨਹੀਂ ਆਇਆ।
ਸਰ, ਇਹਨਾਂ ਚੋਂ ਨਾ ਇੱਕ ਆਰੋਪੀ ਦਾ ਨਾਂ ਆਕਾਸ਼ਦੀਪ, ਜਿਹੜਾ ਸਜਾਵਲਪੁਰ ਪਿੰਡ ਦਾ ਹੈ, ਤੁਸੀਂ ਕਿਹਾ ਕਿ ਉਸ ਸਾਈਡ ਤੋਂ ਹੀ ਆ ਰਹੇ ਸੀ, ਤਾਂ ਘਰ ਵੱਲੋਂ ਆ ਰਹੇ ਸੀ ਆਪਣੇ ਹੀ?
ਇਹ ਇਹ ਜੀ ਇਹ ਬਿਲਕੁਲ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਇਹਦਾ ਜਿਹੜਾ ਆਕਾਸ਼ਦੀਪ ਦਾ ਪਿੰਡ ਵੀ ਉਹੀ ਹੈਗਾ, ਤਾਂ ਮੋਸਟਲੀ ਸਾਨੂੰ ਲੱਗਦਾ ਕਿ ਆਪਣੇ ਘਰ ਤੋਂ ਹੀ ਆ ਰਹੇ ਹੋਣ।
ਤੇ ਸਰ
ਇਹ ਪੈਦਲ ਹੀ ਸੀਗੇ ਸਰ ਦੋਨੋਂ?
ਨਹੀਂ, ਦੋਨੋਂ ਪਲੈਟੀਨਾ ਮੋਟਰਸਾਈਕਲ ਦੇ ਉੱਤੇ ਸੀਗੇ ਜੀ। ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹੀ ਮੋਟਰਸਾਈਕਲ ਦੇ ਉੱਤੇ ਆ ਰਹੇ ਸੀ।
ਸਰ, ਜਿਹੜਾ ਮੋਟਰਸਾਈਕਲ ਵੈਰੀਫਾਈ ਹੋ ਗਿਆ, ਚੋਰੀ ਦਾ ਕਿ ਇਹਨਾਂ ਦਾ ਆਪਣਾ ਹੀ ਹੈ ਜੀ?
ਨਹੀਂ, ਉਹ ਸਾਨੂੰ ਇਹਨਾਂ ਨੇ ਤਾਂ ਕਿਹਾ ਕਿ ਇਹਨਾਂ ਦੇ ਆਪਣੇ ਨਾਮ ਹੈ। ਉਹ ਅਸੀਂ ਜਿਹੜੀ ਕਾਪੀ ਹੈ, ਉਹਨੂੰ ਵੈਰੀਫਾਈ ਕਰਾਂਗੇ ਕਿ ਕਿਹਦੇ ਨਾਮ ਹੈ, ਕਿ ਚੋਰੀ ਦਾ ਕਿ ਇਹਨਾਂ ਦਾ ਆਪਣਾ ਹੈਗਾ।
ਕੋਈ ਰਿਮਾਂਡ ਵੀ ਮਿਲਿਆ ਸਰ ਇਹਦਾ?
ਆ ਇਹਨਾਂ ਨੂੰ ਅੱਜ ਪੇਸ਼ ਕਰਤਾ ਹੈਗਾ। ਸਾਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਮਿਲ ਗਿਆ ਹੈਗਾ। ਉਹਦੇ ਵਿੱਚ ਅਸੀਂ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜ ਦੋਵਾਂ ਤੇ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿਹਨਾਂ ਨੂੰ ਇਹਨੇ ਵੇਚਣੀ ਸੀਗੀ।
ਸਰ, ਇਹਨਾਂ ਦੀ ਏਜ ਕਿੰਨੀ ਕੁ ਹੈਗੀ ਆ?
ਇਹ ਚੌਵੀ ਪੱਚੀ ਸਾਲ ਹੈਗੀ ਹੈ ਜੀ। ਜਿਹੜਾ ਲਵਦੀਪ ਹੈ, ਉਹਦੀ ਚੌਵੀ ਹੈ, ਆਕਾਸ਼ਦੀਪ ਦੀ ਅਠਾਈ ਸਾਲ ਉਮਰ ਹੈਗੀ ਹੈ।
ਸਰ, ਇਹ ਨੌਜਵਾਨ ਕਿਉਂ ਇਸ ਰਸਤੇ 'ਤੇ ਤੁਰੇ ਹੋਏ ਹੈਗੇ ਆ? ਕੀ ਇਹ ਕੋਈ?
ਬਿਲਕੁਲ ਜੀ, ਇਹ ਬਿਲਕੁਲ ਇਹ ਤੁਹਾਡਾ ਜਿਹੜਾ ਕਹਿਣਾ, ਇਹ ਨੌਜਵਾਨ ਜਿਹੜੇ ਹੈਗੇ ਆ, ਇਹ ਬਿਲਕੁਲ ਗਲਤ ਰਾਹ 'ਤੇ ਜਾ ਰਹੇ ਆ। ਜਿੱਦਾਂ ਕਿ ਪਹਿਲਾਂ ਵੀ ਅਸੀਂ ਕਈ ਉਪਰਾਲੇ ਕੀਤੇ ਅਤੇ ਅਸੀਂ ਵੀ ਕਾਫੀ ਚੀਜ਼ਾਂ ਨੇ, ਜਿੱਦਾਂ ਤੁਸੀਂ ਦੇਖਿਆ ਕਿ ਰੀਸੈਂਟਲੀ ਅਸੀਂ ਕ੍ਰਿਕਟ ਮੈਚ ਵੀ ਕਰਵਾਏ ਸੀ, ਅਤੇ ਇਹਨਾਂ ਨੂੰ ਇਹੀ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੜ੍ਹਾਈ ਵੱਲ ਲੱਗੋ ਅਤੇ ਖੇਡਾਂ ਵੱਲ ਲੱਗੋ ਅਤੇ ਇਹਨਾਂ ਚੀਜ਼ਾਂ ਤੋਂ ਪਰੇ ਰਹੋ।
ਇਹ ਸਰ ਕਰਦੇ ਕੀ ਐਕਚੁਅਲ ਦੇ ਵਿੱਚ, ਹੁਣ ਕੀ ਕਰਦੇ ਆ ਨਸ਼ੇ ਦੇ ਨਾਲ?
ਇਹ ਆਕਾਸ਼, ਕੀ ਪੁੱਛਿਆ ਜੀ ਤੁਸੀਂ?
ਇਹ ਕਰਦੇ ਕੀ ਆ, ਪੜ੍ਹਦੇ ਆ ਜਾਂ ਜੌਬ ਕਰਦੇ, ਕੀ
ਪਿਛੋਕੜ ਕੀ ਹੈ ਸਰ ਇਹਦਾ?
ਬੈਕਗ੍ਰਾਉਂਡ ਕੀ
ਇਹ ਵੈਸੇ ਤਾਂ ਜੀ ਇਹ ਦਿਹਾੜੀ ਕਰਦੇ ਆ।
ਕਰਦੇ?
ਆਕਾਸ਼ਦੀਪ ਜਿਹੜਾ ਹੈਗਾ, ਉਹ ਥੋੜ੍ਹੀ ਲੋਕਲ ਖੇਤੀਬਾੜੀ ਕਰਦਾ ਹੈਗਾ।
ਇਹਦੇ ਪਿਛੋਕੜ ਕੀ ਹੈ, ਪਰਿਵਾਰ ਕੀ ਕਰਦੇ ਆ, ਮਾਂ ਪਿਓ?
ਪਰਿਵਾਰ ਜੀ ਇੱਥੇ ਪਿੰਡ ਹੀ ਰਹਿੰਦੇ ਹੈਗੇ ਆ। ਇਹ ਉਹ ਵੀ ਖੇਤੀਬਾੜੀ ਦੇ ਵਿੱਚ ਹੀ ਹੈਗੇ ਆ।